ਇੱਥੋਂ ਥੋੜ੍ਹੀ ਦੂਰੀ ਦੇ ਉੱਪਰ ਅਮਰਗੜ੍ਹ ਹੈ। ਜੀ। ਅਮਰਗੜ੍ਹ ਦੇ ਨਾਲ ਬਾਗੜੀਆਂ, ਉਸ ਤੋਂ ਅੱਗੇ ਚੱਲੀਏ ਨਾਭਾ ਹੈ, ਨਾਲ ਛੀਂਟਾਂ ਵਾਲਾ ਹੈ। ਉਸ ਦੇ ਆਲੇ ਦੁਆਲੇ ਰਾਮਗੜ੍ਹ ਹੋ ਗਿਆ, ਛੱਜੂ ਪੱਟ ਹੈ, ਬੌੜਾਂ ਖੁਰਦ ਹੈ, ਬਿੰਨਾ ਹੜੀ ਹੈ, ਮਲਕੋਂ ਹੈ, ਇੱਧਰ ਭਾਦਸੋਂ ਹੋ ਗਿਆ, ਜੀ, ਜੀ। ਲੋਪੇ ਭੋੜੇ ਨੇ, ਘਣੀਵਾਲ ਹੈ ਤੇ ਭੱਦਲ ਥੂਹਾ ਪਿੰਡ ਹੈ। ਕਹਿਣ ਤੋਂ ਭਾਵ ਛੱਜੂ ਪੱਟ ਵਗੈਰਾ। ਇਹਨਾਂ ਪਿੰਡਾਂ ਦੇ ਨਾਲ ਜੁੜੀ ਇੱਕ ਕਹਾਣੀ ਹੈ ਕਿ ਜਦੋਂ ਹੱਲੇ ਪਏ ਨੇ, ਉਸ ਵੇਲੇ ਜਦੋਂ ਪ੍ਰਸ਼ਾਸਨ ਨੇ ਲੋਕਾਂ ਨੂੰ ਦੱਸ ਦਿੱਤਾ ਕਿ ਭਾਈ ਆਪੋ ਆਪਣੇ ਘਰ ਛੱਡ ਕੇ ਸੁਰੱਖਿਅਤ ਥਾਵਾਂ ਵੱਲ ਚਲੇ ਜਾਓ, ਇਸ ਤਰ੍ਹਾਂ ਕਰਕੇ ਵੰਡ ਹੋਣੀ ਹੈ। ਜਿਹੜੇ ਕੁਛ ਲੋਕ ਨੇ ਇੱਕ ਫਿਰਕੇ ਦੇ, ਉਹਨਾਂ ਨੂੰ ਉੱਧਰ ਜਾਣਾ ਪੈਣਾ, ਪਾਕਿਸਤਾਨ ਬਣ ਗਿਆ। ਜੀ, ਜੀ। ਜਿਹੜੇ ਉੱਧਰ ਜਾਣਾ ਚਾਹੁੰਦੇ ਨੇ, ਜਿਹੜਾ ਭਾਰਤ ਇੱਧਰ ਬਣ ਗਿਆ, ਜਿਨ੍ਹਾਂ ਨੇ ਭਾਰਤ 'ਚ ਆਉਣਾ ਉਹ ਭਾਰਤ 'ਚ ਆ ਸਕਦੇ ਨੇ। ਜੀ। ਇਸ ਦੇ ਦੌਰਾਨ ਕੀ ਹੁੰਦਾ ਹੈ, ਛੱਜੂ ਪੱਟ ਪਿੰਡ ਦੇ ਵਿੱਚ ਉਹੀ ਮਾਰਾਮਾਰੀ ਵਾਲੀ ਖੇਡ ਸ਼ੁਰੂ ਹੁੰਦੀ ਹੈ, ਜਿਸ ਦੇ ਵਿੱਚ ਖਾਸ ਕਰਕੇ ਰਾਮਗੜ੍ਹ ਪਿੰਡ ਹੋ ਗਿਆ, ਆਲੇ ਦੁਆਲੇ ਮਲਕੋਂ ਹੈ, ਲੋਹਾਰ ਮਾਜਰਾ ਹੈ, ਜੀ। ਤੇ ਬੌੜਾਂ ਖੁਰਦ ਹੋ ਗਿਆ। ਜੀ। ਸੋ ਕਹਿਣ ਤੋਂ ਭਾਵ ਜਿਹੜੇ ਆਲੇ ਦੁਆਲੇ ਵਾਲੇ ਪਿੰਡ ਨੇ, ਉਹਨਾਂ ਦੇ ਲੋਕਾਂ ਨੇ ਉਸ ਪਿੰਡ ਦੇ ਵਿੱਚ ਰਹਿਣ ਵਾਲੇ ਕੁਛ ਬਸ਼ਿੰਦਿਆਂ ਦੇ ਨਾਲ ਜਿਸ ਤਰ੍ਹਾਂ ਦਾ ਉਸ ਟਾਈਮ ਦੁਰਵਿਵਹਾਰ ਕੀਤਾ ਗਿਆ, ਜਿਹੜਾ ਦੁਰਵਿਵਹਾਰ ਉੱਧਰ ਰਹਿੰਦੇ ਜਿਹੜੇ ਸਾਡੇ ਸਿੱਖ ਸਨ, ਹਿੰਦੂ ਸਨ, ਜੀ, ਜੀ। ਜੋ ਉਹਨਾਂ ਨਾਲ ਹੋਇਆ, ਉਹੋ ਜਿਹਾ ਕੁਛ ਹੀ ਇੱਧਰ ਪੰਜਾਬ ਦੇ ਕੁਛ ਕੁਛ ਥਾਵਾਂ ਦੇ ਉੱਪਰ, ਜੀ। ਉਸ ਦਿਨਾਂ ਦੇ ਦੌਰਾਨ ਹੋਇਆ। ਤਾਂ ਉਦੋਂ ਇੱਕ ਘਟਨਾ ਕੀ ਘਟਦੀ ਹੈ ਕਿ ਇੱਕ ਜੁੰਮਾ ਨਾਂ ਦਾ ਨੌਜਵਾਨ, ਜਿਹੜਾ ਉਸ ਵਕਤ ਬੱਚਾ ਸੀ, ਨੌਜਵਾਨ ਸ਼ਾਇਦ ਉਹਦੇ ਵਾਸਤੇ ਠੀਕ ਨਹੀਂ। ਜੀ। ਉਹਨਾਂ ਦੇ ਕੁਛ ਲੋਕ ਜਿਹੜੇ ਨੇ, ਉਹ ਚੌਧਰੀਆਂ ਦਾ ਪਿੰਡ ਸੀ ਛੱਜੂ ਪੱਟ, ਉਸ ਦੀਆਂ ਛੱਤਾਂ ਦੇ ਉੱਪਰ ਉਹ ਰਹਿਣ ਲੱਗ ਗਏ ਕਿ ਜੇਕਰ ਉਹੋ ਜਿਹੀ ਗੱਲਬਾਤ ਹੋਈ, ਆਪਾਂ ਉੱਤੇ ਰਵਾਂਗੇ ਤੇ ਥੱਲੇ ਲੁੱਟ ਖੋਹ ਵਾਲੇ ਤੁਰ ਜਾਣਗੇ।
ਠੀਕ ਹੈ ਜੀ।
ਹਾਂ। ਤਾਂ ਹੁੰਦਾ ਕਿ ਉਸ ਤੋਂ ਬਾਅਦ 'ਚ ਜਿਵੇਂ ਜਿਵੇਂ ਹੋਰ ਮਾਹੌਲ ਖਰਾਬ ਹੁੰਦਾ ਹੈ, ਤਾਂ ਉੱਥੋਂ ਲੋਕ ਉੱਠ ਕੇ ਨਾਭੇ ਦੇ ਧੋਬੀਆਂ ਵਾਲੇ ਮੁਹੱਲੇ 'ਚ ਚਲੇ ਜਾਂਦੇ ਨੇ, ਜੱਟਾਂ ਵਾਲਾ ਬਾਂਸ ਹੈ ਨੇੜੇ, ਬਿਲਕੁਲ। ਉਹਨਾਂ ਥਾਵਾਂ ਤੇ ਚਲੇ ਜਾਂਦੇ ਨੇ। ਤਾਂ ਉਹਨਾਂ ਦੇ ਵਿੱਚੋਂ ਜਿਹੜਾ ਜੁੰਮਾ ਨਾਂ ਦਾ ਨੌਜਵਾਨ ਹੁੰਦਾ ਹੈ, ਉਹ ਬਚ ਬਚਾ ਕੇ ਜਿਵੇਂ ਕਿਵੇਂ ਇਸ ਪੁਲ ਦੇ ਉੱਪਰੋਂ ਆਪਣੇ ਉਹਨਾਂ ਗੱਡੀਆਂ ਦੇ ਰਾਹੀਂ ਅੱਗੇ ਚਲਾ ਜਾਂਦਾ, ਮਿਲਟਰੀ ਵਾਲੀਆਂ ਗੱਡੀਆਂ ਜਦੋਂ ਉਹਨਾਂ ਨੂੰ ਲੈ ਕੇ ਜਾਂਦੀਆਂ ਨੇ। ਜੀ। ਤਾਂ ਅੱਗੇ ਮਾੜੀ ਕਿਸਮਤ ਨੂੰ ਇੱਥੇ ਨੇੜੇ ਹੀ ਮਲੇਰਕੋਟਲਾ ਹੈ, ਉੱਥੋਂ ਬੰਦਾ ਫੇਰ ਵਿਛੜ ਜਾਂਦਾ ਹੈ। ਅੱਛਾ। ਤਾਂ ਕੀ ਹੁੰਦਾ ਹੈ, ਕੁਦਰਤ ਇਹੋ ਜਿਹੀ ਖੇਡ ਖੇਡਦੀ ਹੈ, ਜੀ। ਕਿ ਇੱਕ ਪਾਸੇ ਸਾਡਾ ਵਾਹਗਾ ਬਾਰਡਰ ਹੈ, ਇੱਕ ਦੂਜੇ ਪਾਸੇ ਭਾਰਤ ਦੇ ਗੁਜਰਾਤ ਦੇ ਨੇੜੇ ਇਸ ਸੇਧਕ ਦੇ ਵਿੱਚ ਪੈਂਦਾ, ਰਾਜਸਥਾਨ ਤੋਂ ਥੋੜ੍ਹਾ ਵਿਚਕਾਰ ਨੂੰ, ਜੀ, ਜੀ। ਜਿਹੜਾ ਪਾਕਿਸਤਾਨ ਦਾ ਪਾਸਾ ਸਾਹੀਵਾਲ ਤੇ ਉੱਧਰਲਾ ਗੁਜਰਾਤ ਵਾਲਾ ਪਾਸਾ।
ਠੀਕ ਹੈ ਜੀ।
ਉਹ ਨੌਜਵਾਨ ਜੁੰਮਾ ਉਸ ਏਰੀਏ 'ਚ ਚਲਾ ਜਾਂਦਾ ਹੈ। ਤੇ ਉੱਥੇ ਜਾ ਕੇ ਉਹਨੂੰ ਜਿਹੜੀ ਉੱਥੋਂ ਦੀ ਸਰਕਾਰ ਬਣਦੀ ਹੈ, ਜੀ। ਉਹਨੂੰ 5 ਕੁ ਕਿੱਲੇ ਪੈਲੀ ਜਿਹੜੀ ਉਹਨੂੰ ਦੇ ਦਿੰਦੀ ਹੈ।
ਠੀਕ ਹੈ ਜੀ।
ਜਦੋਂ ਉਹ ਨੌਜਵਾਨ ਜਿਹੜਾ ਉਹਦੇ ਦਿਲ 'ਚ ਤੜਫ ਰਹਿੰਦੀ ਹੈ ਆਪਣਿਆਂ ਦੀ, ਕਿਉਂਕਿ ਉਹ ਗਵਾ ਚੁੱਕਾ ਹੁੰਦਾ ਹੈ।
ਜੀ, ਜੀ।
ਤਾਂ ਜਦੋਂ ਉੱਥੇ ਰਹਿੰਦਾ ਕੁਛ ਦਿਨ, ਕੁਛ ਸਮਾਂ ਰਹਿੰਦਾ, ਤਾਂ ਉਹਦਾ ਮਨ ਨਹੀਂ ਲੱਗਦਾ ਕਿ ਮੈਂ ਤੇ ਪੈਲੀ ਦਾ ਕੀ ਕਰਾਂਗਾ। ਉਹ ਸੁਣਦਾ ਹੈ ਕਿ ਜਦੋਂ ਮੈਂ ਆਇਆ ਸਾਂ ਨਾ, ਬਹੁਤੇ ਲਾਹੌਰ ਵੱਲ ਗਏ ਸਨ।
ਜੀ, ਜੀ।
ਤਾਂ ਉਹ ਬੰਦਾ ਕੀ ਕਰਦਾ, ਉਹਨੂੰ ਪੈਲੀ ਦਾ ਵੀ ਮੋਹ ਨਹੀਂ ਰਹਿੰਦਾ। ਉਹਦੇ ਦਿਲ ਦੇ ਵਿੱਚ ਇੱਕ ਦਰਦ ਹੈ ਆਪਣਿਆਂ ਨੂੰ ਮਿਲਣ ਦੀ ਤਾਂਘ ਹੈ, ਹੋ ਸਕਦਾ ਕੋਈ ਬਚਿਆ ਹੋਵੇ, ਆ ਗਿਆ ਹੋਵੇ।
ਜੀ, ਜੀ।
ਤਾਂ ਉਹ ਬੰਦਾ ਜਿਵੇਂ ਕਿਵੇਂ ਭੁੱਖਾ ਪਿਆਸਾ ਉੱਥੋਂ ਤੁਰਦਾ ਲਾਹੌਰ ਪਹੁੰਚ ਜਾਂਦਾ ਹੈ। ਜੀ। ਅੱਗੇ ਕੈਂਪ ਲੱਗੇ ਹੁੰਦੇ ਨੇ, ਕੈਂਪ ਦੇ ਵਿੱਚ ਜਿੱਥੇ ਲੋਕਾਂ ਨੂੰ ਉੱਧਰਲੀ ਸਰਕਾਰ ਸੰਭਾਲਣ ਡਈ ਹੁੰਦੀ ਹੈ, ਜੀ। ਤੇ ਜਿਹੜੇ ਇੱਧਰੋਂ ਲੋਕ ਇੱਧਰਲੀ ਸਰਕਾਰ ਨੇ ਭੇਜੇ ਨੇ, ਜਿਹੜੀ ਉੱਧਰਲੀ ਸਰਕਾਰ ਇੱਧਰ ਨੂੰ ਭੇਜ ਰਹੀ ਹੈ, ਉੱਥੋਂ ਉਹਨਾਂ ਲੋਕਾਂ ਨੂੰ ਵੀ ਚੜ੍ਹਾਇਆ ਜਾ ਰਿਹਾ।
ਠੀਕ ਹੈ।
ਕੁਛ ਚੂਹੜਕਾਣੇ ਤੋਂ, ਗੁਰਦੁਆਰਾ ਸਾਹਿਬ ਤੋਂ, ਉੱਥੋਂ ਸੱਚੇ ਸੌਦੇ ਤੋਂ ਇੱਧਰ ਭੇਜੇ ਜਾਂਦੇ ਨੇ।
ਜੀ ਜੀ
ਪਹਿਲਾਂ ਉਹਨਾਂ ਨੂੰ ਸੱਚੇ ਸੌਦੇ ਰੱਖਿਆ ਜਾਂਦਾ, ਜਾਣੀ ਚੂਹੜਕਾਣੇ।
ਜੀ ਜੀ
ਤੇ ਉੱਥੇ 6-6 ਮਹੀਨੇ ਲੋਕ ਰਹੇ, ਫਿਰ ਇੱਧਰ ਪਹੁੰਚਾਏ ਗਏ ਸੁਰੱਖਿਅਤ।
ਜੀ ਜੀ
ਤਾਂ ਉਸ ਦੇ ਦੌਰਾਨ ਜਿਹੜਾ ਜੁੰਮਾ ਹੈ, ਇਹ ਕੈਂਪ ਦੇ ਵਿੱਚ ਜਦੋਂ ਜਾਂਦਾ ਹੈ ਤਾਂ ਉਸ ਟਾਈਮ ਉੱਥੇ ਕੀ ਹੋ ਰਿਹਾ ਸੀ ਕਿ ਇੰਨੀਆਂ ਜ਼ਿਆਦੀਆਂ ਛੋਟੀਆਂ ਧੀਆਂ ਬੱਚੀਆਂ, ਕੋਈ 10 ਸਾਲ ਦੀ, 15 ਸਾਲ ਦੀ, ਜਿਵੇਂ ਦੀ ਵੀ ਕੋਈ ਉੱਥੇ ਹੈਗੀਆਂ ਸਨ, ਜਿਵੇਂ ਹੀ ਕੋਈ ਨੌਜਵਾਨ ਮਿਲਦਾ ਸੀ, ਉਹਦੇ ਨਾਲ ਫੜ ਕੇ ਨਿਕਾਹ ਕਰ ਦਿੱਤਾ ਜਾਂਦਾ ਸੀ। ਉਹਦਾ ਇੱਕੋ ਹੀ ਸੀ, ਉਹਦੇ 'ਚ ਮਾੜੀ ਨੀਅਤ ਕੋਈ ਨਹੀਂ ਸੀ ਕਿਸੇ ਦੀ, ਨਾ ਇੱਧਰੋਂ ਇੱਧਰ ਆਈਆਂ ਨਾਲ ਜਿਹੜੇ ਮਹਿਫੂਜ਼ ਸਨ, ਨਾ ਉੱਧਰ ਗਿਆਂ ਨਾਲ।
ਠੀਕ ਹੈ ਜੀ।
ਉਹਦੇ ਵਿੱਚ ਸਰਕਾਰਾਂ ਦੇ ਇਹੀ ਸੀ ਵੀ ਘੱਟੋ ਘੱਟ ਕਿਸੇ ਦਾ ਮੁੜ ਵਸੇਬਾ ਹੋ ਜੇ। ਤਾਂ ਉਹ ਹਰੇਕ ਨਾਲ ਜਿਹੜਾ ਜਿਵੇਂ ਇਕੱਲਾ ਸੀ, ਉਹਦੇ ਨਾਲ ਵਿਆਹ ਕੇ ਤੋਰੀ ਜਾ ਰਹੇ ਹਨ ਧੀਆਂ ਨੂੰ।
ਠੀਕ ਹੈ।
ਤੇ ਨਾਲ ਪੀਪਾ ਆਟੇ ਦਾ ਦਿੰਦੇ ਹਨ। ਅੱਛਾ। ਆਟੇ ਪੀਪੇ ਦੇ ਵਿੱਚ ਪਾ ਕੇ ਦੇ ਦਿੱਤਾ ਜਾਂਦਾ ਸੀ ਕਿ ਭਾਈ ਤੂੰ ਅੱਗੇ ਹੁਣ ਸਾਂਭ, ਅੱਗੇ ਕਿਸੇ ਦਾ ਕੋਈ ਸਹਾਰਾ ਲੈ।
ਠੀਕ ਹੈ ਜੀ।
ਤਾਂ ਉਹ ਬੰਦਿਆਂ ਨੇ ਜਿਵੇਂ ਹੀ ਅੱਗੇ ਉਹ ਚੱਲਦਾ ਗਿਆ, ਗੁੱਜਰਾਂਵਾਲੇ ਦੇ ਨੇੜੇ ਪਹੁੰਚਦਾ ਹੈ। ਸਾਡੇ ਵੱਡੇ ਵਡੇਰੇ ਉਹਨਾਂ ਨੂੰ ਕੁੱਜਰਾਂ ਵਾਲਾ ਵੀ ਕਹਿੰਦੇ ਨੇ। ਉਹ ਗੁੱਜਰਾਂਵਾਲਾ ਉੱਥੇ ਨੇੜੇ ਹੀ ਸਾਡਾ ਵੀ ਪਿੰਡ ਹੈ, ਜੀ, ਕਿਲ੍ਹਾ ਸੁੱਖਾਂ ਵਾਲਾ।
ਠੀਕ ਹੈ।
ਵੈਸੇ ਸੁੱਖਾ ਸਿੰਘ ਸੀ ਮੇਰੇ ਪੜਦਾਦੇ ਉਹਨਾਂ ਦਾ ਨਾਮ, ਉਹਨਾਂ ਦੇ ਨਾਮ ਤੇ ਪਿੰਡ ਹੈ।
ਠੀਕ ਹੈ।
ਤੇ ਉੱਥੇ ਮਾੜੀ ਕਾਮੋਕੀ, ਉੱਥੋਂ ਲੰਘਦਾ ਹੋਇਆ ਉਹ ਗੁੱਜਰਾਂਵਾਲੇ ਚਲਾ ਜਾਂਦਾ ਹੈ। ਅੱਛਾ। ਉੱਥੇ ਜਾ ਕੇ ਜਦੋਂ ਉਹਨਾਂ ਤੋਂ ਸਹਾਰਾ ਮੰਗਦਾ, ਕਿਉਂਕਿ ਲੋਕ ਡਰੇ ਹੋਏ ਸਨ, ਜੀ, ਜੀ। ਵੀ ਮੈਂ ਅਜਨਬੀ ਨੂੰ ਕਿਉਂ ਅਸੀਂ ਰੱਖੀਏ।
ਠੀਕ ਹੈ ਜੀ।
ਤਾਂ ਉਹ ਜਿਹੜਾ ਉਸ ਟਾਈਮ ਦਾ ਨੌਜਵਾਨ, ਅੱਜ ਤੇ ਮੈਂ ਉਹਨੂੰ ਬਜ਼ੁਰਗ ਕਹਾਂਗਾ, ਜੀ। ਤੇ ਉਹ ਜਦੋਂ ਉੱਥੇ ਨਹੀਂ ਉਹਨਾਂ ਨੂੰ ਸਹਾਰਾ ਮਿਲਦਾ, ਉਹ ਕਹਿੰਦੇ ਵੀ ਸਾਡੀ ਹਵੇਲੀ 'ਚ ਉੱਧਰ ਥਾਂ ਪਿਆ ਖਾਲੀ, ਉੱਥੇ ਬਹਿ ਜਾ।
ਠੀਕ ਹੈ ਜੀ।
ਖੋਲੇ ਜਿਹੇ 'ਚ, ਕੱਚੇ 'ਚ।
ਜੀ ਜੀ।
ਉਹ ਉੱਥੇ ਬਹਿ ਜਾਂਦੇ ਨੇ। ਜਦੋਂ ਉੱਥੇ ਬਹਿੰਦੇ ਨੇ ਤਾਂ ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਮਦਦ ਜ਼ਰੂਰ ਲੋਕ ਕਰਦੇ ਹਨ, ਲੰਮਾ ਸਮਾਂ ਕੋਈ ਵੀ ਨਹੀਂ ਕਿਸੇ ਨੂੰ ਖਵਾ ਸਕਦਾ।
ਜੀ ਜੀ ਜੀ।
ਤਾਂ ਕੀ ਹੁੰਦਾ ਹੈ, ਜਿਹੜਾ ਉਹ ਜੁੰਮਾ ਹੈ, ਉਹ ਆਪਣੀ ਘਰ ਵਾਲੀ ਨੂੰ ਨਾਲ ਲੈਂਦਾ ਹੈ, ਕਿਉਂਕਿ ਨਿਆਣੇ ਸਨ।
ਠੀਕ ਹੈ ਜੀ। ਜੀ ਜੀ।
ਉੱਥੋਂ ਤੁਰੇ ਜਾਂਦੇ ਨੇ ਤੇ ਅੱਗੇ ਇੱਕ ਛੱਪਰੀ ਪਈ ਹੁੰਦੀ, ਆਪਣੇ ਛੰਨ, ਕਾਨਿਆਂ ਦੀ।
ਜੀ, ਜੀ। ਠੀਕ ਹੈ ਜੀ।
ਉੱਥੇ ਕਿਸੇ ਨੂੰ ਪੁੱਛਦਾ, ਉਹ ਕਹਿੰਦਾ ਵੀ ਐਂ ਕਰੋ, ਤੁਸੀਂ ਮੇਰੇ ਨਾਲ, ਆਹ ਛੰਨ ਖਾਲੀ ਪਈ, ਤੁਸੀਂ ਇੱਥੇ ਰਹਿ ਜਾਓ। ਹਾਂ। ਤੇ ਮੈਂ ਇੰਨਾ ਕਰ ਦੇਣਾ ਵੀ ਤੁਹਾਡੇ ਗੁਜ਼ਾਰੇ ਵਾਸਤੇ ਇੱਕ ਜੱਟ ਨਾਲ, ਜੀ, ਤੁਹਾਨੂੰ ਮੈਂ ਨੌਕਰੀ ਉਹ ਕਰਾ ਦੇਣਾ, ਦਿਹਾੜੀ ਤੇ ਲੈ ਜਾਇਆ ਕਰਾਂਗਾ।
ਠੀਕ ਹੈ ਜੀ।
ਉਹ ਕਹਿੰਦਾ ਠੀਕ ਹੈ। ਉਹ ਉਹਨੂੰ ਦਿਹਾੜੀ ਤੇ ਲੈ ਗਿਆ। ਉਹਦੇ ਕੋਲ ਰੰਬਾ ਛੋਟਾ ਜਿਹਾ ਸੀ, ਰੰਬਾ ਖੁਰਪਾ।
ਠੀਕ ਹੈ ਜੀ।
ਜਿਹੜਾ ਉਹ ਬੰਦਾ ਸੀ ਜਿਹਨੇ ਉਹਨੂੰ ਆਪਣੇ ਨਾਲ ਸਾਥ ਦਿੱਤਾ, ਜੀ। ਉਹਦੇ ਕੋਲ ਵੱਡਾ ਰੰਬਾ ਸੀ।
ਠੀਕ ਹੈ ਜੀ।
ਉਹ ਜਦੋਂ ਪਹਿਲੇ ਦਿਨ ਹੀ ਜਾਂਦਾ ਉਸ ਜੱਟ ਕੋਲ, ਤਾਂ ਉਹ ਜਦੋਂ ਉੱਥੇ ਜਾਂਦਾ ਹੈ, ਤਾਂ ਉਹ ਜਿਹੜਾ ਮਾਲਕ ਹੁੰਦਾ ਜ਼ਮੀਨ ਖੇਤ ਵਾਲਾ, ਉਹ ਕਿਸਾਨ, ਉਹ ਕਹਿੰਦਾ ਸ਼ਾਮ ਨੂੰ ਵੀ ਮੈਂ ਵੇਖੋ ਜਿਹੜੇ ਇਹਦੇ ਅੱਜ ਦੇ 5 ਪੈਸੇ ਬਣੇ ਇਹਦੀ ਉਜਰਤ, ਉਹ ਤੇ ਮੈਂ ਦੇ ਰਿਹਾ, ਪਰ ਇਹ ਬੰਦਾ ਕੱਲ੍ਹ ਨੂੰ ਨਹੀਂ ਲਿਆਉਣਾ, ਇਹਦੇ ਤੋਂ ਕੰਮ ਨਹੀਂ ਹੁੰਦਾ, ਇਹਦਾ ਰੰਬਾ ਨਹੀਂ ਵਧੀਆ। ਓਕੇ। ਉਹ ਕਹਿੰਦਾ ਜੀ ਮੈਨੂੰ ਰੰਬਾ ਲੈ ਦਿਓ। ਤੇ ਉਦੋਂ ਰੰਬਾ ਜਿਹੜਾ ਉਹ 4 ਆਨੇ ਦਾ ਸੀ, ਮਤਲਬ 25 ਪੈਸੇ ਦਾ ਸੀ।
ਜੀ ਜੀ।
ਉਹ ਕਹਿੰਦਾ ਵੀ ਇੰਨਾ ਨਹੀਂ ਮਤਲਬ ਅਸੀਂ ਤੇਰੀ ਮਦਦ ਕਰ ਸਕਦੇ, ਆਪਣਾ ਰੰਬਾ ਲੈ ਆਈਂ ਤੇ ਆ ਜਾਈਂ ਇਹਨਾਂ ਨਾਲ। ਉਹ ਜਾਂਦਾ, ਦੁਖੀ ਹੁੰਦਾ ਹੈ। ਤਾਂ ਉਹਦੀ ਘਰ ਵਾਲੀ ਕਹਿੰਦੀ ਵੀ ਮੇਰੀ ਅੰਮਾ ਜਿਹੜੀ ਹੈ ਨਾ, ਉਹ ਮੈਨੂੰ ਖੱਡੀ ਦੇ ਨਾਲ ਮਤਲਬ ਕੰਮ ਸਿਖਾਉਂਦੀ ਰਹੀ ਹੈ। ਤਾਂ ਉਹ ਬੰਦਾ ਕੀ ਕਰਦਾ, ਕਹਿੰਦਾ ਠੀਕ ਹੈ, ਉਹ ਖੱਡੀ ਵਾਲੇ ਦਾ ਪਤਾ ਕਰਦੇ ਨੇ, ਖੱਡੀ ਵਾਲਾ ਉਹਨਾਂ ਨੂੰ ਰੱਖ ਲੈਂਦਾ।
ਉਹ ਖੱਡੀ ਤੇ ਲੱਗ ਜਾਂਦਾ ਆਪਣੇ ਕੰਮ ਕਾਰ। ਤਾਂ ਉਹਨਾਂ ਨੂੰ ਦੋਵਾਂ ਜੀਆਂ ਨੂੰ ਮਤਲਬ ਵੀ 60-70 ਪੈਸੇ ਬਣਦੇ ਨੇ।
ਠੀਕ ਹੈ ਜੀ।
ਉਹ ਬੜੇ ਅੰਤਾਂ ਦੇ ਖੁਸ਼ ਹੁੰਦੇ ਨੇ, ਕਿਉਂਕਿ ਆਮਦਨ ਹੋਣ ਲੱਗ ਜਾਂਦੀ, ਉਦੋਂ ਚੀਜ਼ਾਂ ਉਸ ਹਿਸਾਬ ਨਾਲ ਆਉਂਦੀਆਂ ਸਨ। ਤਾਂ ਉਹ ਕੀ ਕਰਦੇ ਨੇ, ਬੜਾ ਵਧੀਆ ਉਹਨਾਂ ਦੀ ਜ਼ਿੰਦਗੀ ਚੱਲਦੀ ਹੈ। ਫਿਰ ਉਹ ਸੋਚਦਾ ਵੀ ਕਿਉਂ ਨਾ, ਘਰ ਵਾਲੀ ਨੂੰ ਕਹਿੰਦਾ ਵੀ ਆਪਾਂ ਖੱਡੀ ਆਪਣੀ ਲਾ ਲਈਏ। ਉਹ ਥੋੜ੍ਹੇ ਮੋਟੇ ਕਿਸੇ ਤੋਂ ਉਧਾਰ ਸੁਧਾਰ ਲੈ ਕੇ ਖੱਡੀ ਆਪਣੀ ਲਾਉਂਦੇ ਨੇ।
ਠੀਕ ਹੈ ਜੀ।
ਉਹਦੇ ਤੇ ਰੂੰ ਕੱਤ ਕੇ ਸਾਰਾ ਜਿਹੜਾ ਸੂਤਰ ਹੈ, ਉੱਥੇ ਖੇਸ ਬਣਾਉਣ ਲੱਗ ਜਾਂਦੇ ਨੇ।
ਜੀ, ਜੀ।
ਤੇ ਫਿਰ ਉਹ ਕਹਿੰਦਾ ਵੀ ਆਪਾਂ ਇੱਕ ਖੱਡੀ ਹੋਰ ਲਾ ਲੈਂਦੇ। ਉਹ ਫਿਰ ਖੱਡੀ ਹੋਰ ਲਾਉਂਦੇ ਨੇ। ਫਿਰ ਇੱਕ ਖੱਡੀ ਹੋਰ ਲਾਉਂਦਾ ਹੈ। ਅੱਛਾ। ਨਾਲ ਚਰਖਾ ਕੱਤ ਕੇ ਰੂੰ ਵਾਲੇ ਜਿਹੜੇ ਲਿਆਉਂਦੇ ਨੇ, ਕੁੜੀਆਂ ਮਾਈਆਂ ਦੀ ਮਦਦ ਲੈਣ ਲੱਗ ਜਾਂਦੇ ਨੇ।
ਜੀ, ਜੀ।
ਮਤਲਬ ਕੰਮ ਵਧਾ ਲੈਂਦੇ ਨੇ ਤੇ ਉੱਥੇ ਨੌਕਰੀ ਕਹਿ ਲਈਏ, ਸਿੱਧੇ ਸ਼ਬਦਾਂ 'ਚ ਨੌਕਰੀ ਦਿੰਦੇ ਨੇ।
ਠੀਕ ਹੈ ਜੀ।
ਤਾਂ ਉਹ ਬੰਦਾ ਮੌਜੂਦਾ ਸਮੇਂ, ਮੈਨੂੰ ਉਹਨਾਂ ਦਾ, ਮੈਂ ਮਾਫ਼ੀ ਚਾਹੁੰਦਾ, ਉਹਨਾਂ ਦਾ ਪੂਰਾ ਮਤਲਬ ਉਹ ਭੁੱਲ ਗਿਆ ਵੀ ਉਹ ਹੁਣ ਇਸ ਟਾਈਮ ਜਿਹੜੇ ਏਰੀਏ 'ਚ ਨੇ।
ਜੀ, ਜੀ।
ਇਸ ਵਕਤ ਉਹ ਮੌਜੂਦ ਨੇ। ਜੇ ਸਾਡੀ ਇਸ ਵੀਡੀਓ ਨੂੰ ਸੁਣ ਰਹੇ ਹੋਣ, ਕਮੈਂਟ ਜ਼ਰੂਰ ਕਰ ਸਕਦੇ ਨੇ ਜਿਹੜੇ ਵੀਰ ਨੇ ਉਹਨਾਂ ਦੀ ਵੀਡੀਓ ਖਿੱਚੀ ਸੀ।
ਠੀਕ ਹੈ।
ਕਿਉਂਕਿ ਕਾਫੀ ਸਮਾਂ ਪਹਿਲਾਂ ਮੈਂ ਇਹ ਕਹਾਣੀ ਸੁਣੀ। ਮੈਂ ਸੋਚਿਆ ਕਿਉਂਕਿ ਮਾਹੋਰਾਣੇ ਪੁਲ ਕੋਲ ਆਪਾਂ ਖੜ੍ਹੇ ਹਾਂ।
ਹਾਂਜੀ, ਹਾਂ।
ਉਸ ਬਜ਼ੁਰਗ ਦਾ ਅੱਜ ਜ਼ਿਕਰ ਤਾਂ ਕਰਿਆ ਕਿ ਮੈਂ ਕਹਿਣਾ ਚਾਹਾਂਗਾ ਉਹਨਾਂ ਵੱਡੇ ਵਡੇਰਿਆਂ ਨੂੰ ਕਿ ਜੇ ਤੁਸੀਂ ਵੇਖਣਾ, ਆਪਣਾ ਇਹ ਪੁਲ ਵੇਖ ਸਕਦੇ ਹੋ। ਇਹ ਵੀਰ ਮੇਰੇ ਨਾਲ ਜਿਹੜਾ ਖੜ੍ਹਾ ਹੈ, ਇਹਨਾਂ ਦਾ ਮਾਹੋਰਾਣਾ ਪਿੰਡ ਹੈ, ਪ੍ਰਿਤਪਾਲ ਸਿੰਘ ਨੇ, ਬਹੁਤ ਹੀ ਚੰਗੇ ਇਨਸਾਨ ਨੇ। ਤੇ ਇਸ ਪਿੰਡ ਦੇ ਉੱਪਰੋਂ ਹੀ ਉਹ ਬਾਪੂ ਜਿਹੜਾ ਡਿੱਗਦਾ ਢਹਿੰਦਾ ਕਿਵੇਂ ਉਹ ਲੰਘਿਆ ਹੋਊਗਾ। ਅੱਜ ਉਸ ਬੰਦੇ ਦਾ ਬੜਾ ਸ਼ਾਨਦਾਰ ਕਾਰੋਬਾਰ ਹੈ ਆਪਣੇ ਉਹ ਗੁੱਜਰਾਂਵਾਲੇ ਤੋਂ ਨੇੜੇ ਏਰੀਏ 'ਚ।
ਵਾਹ, ਵਾਹ ਜੀ ਵਾਹ। ਕਿਉਂਕਿ ਨਾ ਉਦੋਂ ਬੜਾ ਕੁਝ ਵਾਪਰਿਆ ਤੇ ਉੱਧਰ ਵੀ ਵਾਪਰਿਆ, ਇੱਧਰ ਵੀ ਵਾਪਰਿਆ, ਵਕਤ ਦੀ ਮਾਰ ਆ। ਪਰ ਇਹ ਪਿੰਡ ਨਾਲ ਸਾਡੇ ਪਿੰਡ 'ਚ ਇਹ ਆਖੀਏ ਕਿ ਸਾਡਾ ਪਿੰਡ ਮੁਸਲਿਮ ਪਿੰਡ ਸੀਗਾ ਉਦੋਂ ਮਾਹੋਰਾਣਾ ਜਿਹੜਾ, ਇੱਥੇ ਸਾਰੀ ਆਬਾਦੀ ਮੁਸਲਿਮ ਸੀ। ਉਹ ਕਿਉਂਕਿ ਇੱਥੋਂ ਪਲਾਇਨ ਕਰ ਗਏ, ਫਿਰ ਹੋਰ ਆਬਾਦੀ ਆ ਜਿਹੜੀ ਹਿੰਦੂ ਜਾਂ ਕਹਿ ਦਈਏ ਸਿੱਖ ਹੈ, ਉਹ ਪਰਿਵਾਰ ਆਏ।
ਜੀ।
ਅੱਜ ਸਾਡੇ ਪਿੰਡ ਵਿੱਚ ਕੋਈ ਮੁਸਲਿਮ ਪਰਿਵਾਰ ਹੈ ਨਹੀਂ, ਪਰ ਇੱਥੇ ਵਸੀ ਹੋਈ ਮਸਜਿਦ ਆ ਜਿੱਥੇ ਅਜ਼ਾਨ ਹੁੰਦੀ ਆ ਤੇ ਗੁਰੂ ਘਰ ਵੀ ਆ, ਸਾਡੇ ਮੰਦਿਰ ਵੀ ਆ। ਮਤਲਬ ਸਾਡਾ ਪਿੰਡ ਆ ਜਿਹੜਾ ਉਹ ਸੁਨੇਹਾ ਦਿੰਦਾ ਹੈ ਸਾਰਿਆਂ ਦੇ ਸਤਿਕਾਰ ਦਾ, ਸਦਭਾਵਨਾ ਦਾ, ਸਾਂਝੀਵਾਲਤਾ ਦਾ।
ਜੀ, ਜੀ।
ਹਾਂ, ਪਰ ਜਿਹੜਾ ਪੁਰਾਣਾ ਕੁਝ ਜੁੜ ਗਿਆ ਥਾਵਾਂ ਦੇ ਨਾਲ, ਇਹਨਾਂ ਰਾਹਾਂ ਦੇ ਨਾਲ, ਉਹ ਜ਼ਰੂਰ ਪਿੰਚ ਕਰਦਾ ਹੈ ਤੇ ਅਜਿਹਾ ਨਹੀਂ ਸੀ ਵਾਪਰਨਾ ਚਾਹੀਦਾ ਇਹ।
ਤੇ ਇੱਕ ਮਾਹੋਰਾਣਾ ਹੋਰ ਆ, ਜਦੋਂ ਮੇਰੇ ਦਾਦਾ ਜੀ ਆਏ ਨੇ, ਸਰਦਾਰ ਕਰਤਾਰ ਸਿੰਘ ਵਿਰਕ।
ਜੀ।
ਸਾਡਾ ਵਿਰਕਾਂ ਦੇ ਛੋਟਾ ਜਿਹਾ ਪਿੰਡ ਹੈ ਲੁਹਾਰ ਮਾਜਰਾ, ਜਿਹਦੇ ਨਾਲ ਹੀ ਛੱਜੂਪੱਟ ਪਿੰਡ ਹੈ ਤੇ ਹੋਰ ਨੇ ਜਿੱਥੇ ਕਤਲੋਗਾਰਤ ਹੋਈ, ਬਹੁਤ ਕੁਝ ਹੋਇਆ।
ਜੀ, ਜੀ। ਜੀ, ਜੀ।
ਤਾਂ ਜਿਹੜੇ ਬਾਪੂ ਕਰਤਾਰ ਸਿੰਘ ਜੀ ਹੋਰਾਂ ਸਨ, ਉਹਨਾਂ ਨੂੰ ਵੀ ਸਾਡੇ ਸਾਰੇ ਪਰਿਵਾਰਾਂ ਨੂੰ ਜਿਹੜੀ ਪਟਿਆਲਾ ਰਿਆਸਤ ਹੈ, ਮਹਾਰਾਜਾ ਪਟਿਆਲਾ, ਉਹਨਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ।
ਜੀ, ਜੀ। ਜੀ, ਜੀ। ਹਾਂ।
ਇੱਥੋਂ ਤੱਕ ਕਿ ਜਿਹੜੇ ਸਰਦਾਰ ਮਨਮੋਹਨ ਸਿੰਘ ਨੇ, ਉਹਨਾਂ ਦਾ ਵੀ ਸਹਿਯੋਗ ਇਸ ਦੇ ਵਿੱਚ ਬਾਅਦ ਤੱਕ ਰਿਹਾ ਮੰਨਿਆ ਗਿਆ।
ਜੀ।
ਜਦੋਂ ਉਹ ਜਿਵੇਂ ਜਿਵੇਂ ਆਫੀਸਰ ਸਨ, ਜਿਵੇਂ ਜਿਵੇਂ ਉੱਪਰ ਮੁੜ ਵਸੇਬੇ ਦੇ, ਕਿਉਂਕਿ ਉਸ ਟਾਈਮ ਤੋਂ ਉਹ ਛੋਟੇ ਸਨ।
ਠੀਕ ਹੈ ਜੀ।
ਜਦੋਂ ਇੱਧਰ ਆਣ ਕੇ, ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਲਗਨ ਸੀ, ਹਾਂ। ਉਹਨਾਂ ਨੇ ਜਿਹੜੇ ਉੱਜੜ ਕੇ ਆਏ ਨੇ ਨਾ, ਉਹਨਾਂ ਵਾਸਤੇ ਬਹੁਤ ਕੁਝ ਕੀਤਾ ਹੈ।
ਜੀ, ਜੀ। ਹਾਂ।
ਅੱਜ ਇਸ ਵਕਤ ਇੱਕ ਮੋਰ ਨਾ ਹੋਰ ਆਪਣੇ ਸ਼੍ਰੀ ਨਰਿੰਦਰ ਮੋਦੀ ਆਪਣੇ ਪ੍ਰਧਾਨ ਮੰਤਰੀ ਨੇ।
ਜੀ ਜੀ।
ਬਹੁਤ ਕੁਝ ਆਪਾਂ ਜੇਕਰ ਤੁਸੀਂ ਸੋਸ਼ਲ ਮੀਡੀਆ ਤੇ ਚਲੇ ਜਾਓਗੇ, ਐਂ ਲੱਗੇਗਾ ਵੀ ਪਤਾ ਨਹੀਂ ਕੋਈ ਇਨਸਾਨ ਕਿੰਨਾ ਕੋਈ ਮਤਲਬ ਕਿ ਗਲਤ ਗੌਰਮੈਂਟ ਹੈ।
ਜੀ ਜੀ।
ਪਰ ਜੇ ਅਸਲੀਅਤ ਇਮਾਨਦਾਰੀ ਨਾਲ ਵੇਖੋਗੇ, ਮਲੇਰਕੋਟਲਾ ਆਪਣੇ ਪਿੱਛੇ ਹੈ।
ਹਾਂਜੀ।
ਜਿੰਨਾ ਭਾਰਤ ਸਰਕਾਰ ਮਲੇਰਕੋਟਲੇ ਦਾ ਖਿਆਲ ਰੱਖਦੀ ਹੈ, ਨਰਿੰਦਰ ਮੋਦੀ ਸਰਕਾਰ, ਠੀਕ ਹੈ?
ਬਿਲਕੁਲ ਸਹੀ ਹੈ।
ਸਾਡੇ ਮੋਦੀ ਸਰਕਾਰ ਜਿਹੜੀ ਹੈ, ਤਾਂ ਕਹਿਣੇ ਤੋਂ ਬਾਹਰ ਕੋਈ ਵੀ ਆਣ ਕੇ ਚੈੱਕ ਕਰ ਸਕਦਾ ਹੈ ਕਿ ਉਹਨਾਂ ਨਾਲ ਕੋਈ ਮਾੜਾ ਬਿਹੇਵ ਤਾਂ ਨਹੀਂ ਕੋਈ ਕਰਦਾ।
ਨਾ, ਨਾ।
ਉਹ ਕਿੰਨੇ ਫੁੱਲਾਂ ਵਾਂਗ ਮਤਲਬ ਉਹਨਾਂ ਨੂੰ ਰੱਖਿਆ ਹੋਇਆ ਪਿਛਲੀਆਂ ਸਰਕਾਰਾਂ ਨੇ ਵੀ, ਮੌਜੂਦਾ ਸਮੇਂ ਵੀ। ਸਾਨੂੰ ਇਸ ਗੱਲ ਦਾ ਜ਼ਰੂਰ ਮਾਣ ਹੈ ਕਿ ਜੇਕਰ ਸਾਡਾ ਭਾਰਤ ਦੇਸ਼ ਹੈ, ਵੱਖ-ਵੱਖ ਧਰਮਾਂ ਦਾ, ਵੱਖ-ਵੱਖ ਫਿਰਕਿਆਂ ਦਾ, ਕਈ ਤਰ੍ਹਾਂ ਦੇ ਲੋਕ ਇੱਥੇ ਜੁੜੇ ਨੇ, ਪਤਾ ਨਹੀਂ ਕਿੰਨੀਆਂ ਕੁ ਜਾਤੀਆਂ ਪ੍ਰਜਾਤੀਆਂ ਨੇ, ਪਰ ਅਸੀਂ ਸਾਰੇ ਇੱਕ ਹਾਂ। ਪਰ ਇਹ ਚਾਹਵਾਂਗੇ ਕਿ ਮੁੜ ਇਹੋ ਜਿਹਾ ਕਦੀ ਵਕਤ ਨਾ ਆਵੇ ਕਿ ਇਹੋ ਜਿਹੇ ਪੁਲਾਂ ਦੇ ਉੱਪਰੋਂ ਖੁਸ਼ੀਆਂ ਤਾਂ ਹੋਣ, ਪਰ ਮੁੜ ਕੇ ਕੋਈ ਉੱਜੜ ਕੇ ਨਾ ਕਦੀ ਜਾਵੇ। ਇਹੋ ਜਿਹਾ ਕੁਛ ਨਾ ਹੋਵੇ ਭੁੱਲ ਕੇ ਵੀ ਆਉਣ ਵਾਲੇ ਵਕਤ 'ਚ ਕੋਈ ਬਰਤਾਨੀਆ ਵਰਗੇ ਕੋਈ ਜਾਂ ਹੋਰ ਜਿਹੜੇ ਨੇ ਉਹ ਸ਼ਰਾਰਤ ਨਾ ਕਰ ਜਾਣ।
ਦੇਖੋ ਜੀ, ਵਕਤ ਵਕਤ ਤੇ ਅਜਿਹੀਆਂ ਚੀਜ਼ਾਂ ਜੁੜ ਜਾਂਦੀਆਂ ਨੇ, ਅਜਿਹੇ ਕਹਿ ਦਈਏ ਕਿ ਚੈਪਟਰ, ਕਾਲੇ ਚੈਪਟਰ ਜੁੜ ਜਾਂਦੇ ਨੇ, ਬਾਅਦ ਵਿੱਚ ਹੀ ਅਜਿਹੇ ਜੁੜੇ ਨੇ। ਬੀਤੇ ਦਿਨਾਂ ਵਿੱਚ ਵੀ ਖਬਰਾਂ ਵਿੱਚ ਕੁਝ ਚਰਚਾਵਾਂ ਚਿੰਤਾ ਦਾ ਵਿਸ਼ਾ ਬਣਦੀਆਂ ਨੇ। ਉਹਦੇ ਲਈ ਜ਼ਰੂਰੀ ਆ ਕਿ ਅੰਦਰੋਂ ਅਸੀਂ ਆਪਣੇ ਆਪ ਨੂੰ ਡਿਵੈਲਪ ਕਰੀਏ, ਅੰਦਰੋਂ ਅਸੀਂ ਉੱਪਰ ਵਾਲੇ ਨਾਲ ਜੁੜੀਏ ਤੇ ਹਾਂ, ਉਹਦੀ ਜਿਹੜੀ ਰਜ਼ਾ ਹੈ, ਉਹਦੀ ਕਿਰਪਾ ਹੈ ਜਿਹੜੀ, ਜਦੋਂ ਅਸੀਂ ਉਹਨੂੰ ਆਪਣੇ ਮਨ 'ਚ ਵਸਾ ਲਿਆ, ਫਿਰ ਮਨ 'ਚ ਪਾਪ ਨਹੀਂ ਆਉਂਦਾ।
ਜੀ, ਸੋ ਦੋਸਤੋ, ਇਹ ਸੀ ਇਸ ਪੁਲ ਬਾਰੇ ਗੱਲਬਾਤ। ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।